ਉਹਦੇ ਹਿਸਾਬ ਨਾਲ ਬਣਾ ਦਿਓ, ਕਰਾ ਦਿਓ, ਬਹਿ ਬਹਿ।
ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਮਰਾਣਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭਾਜੀ ਲਖਬੀਰ ਸਿੰਘ ਦੇ ਫਾਰਮ ਤੋਂ ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਪੰਜ ਗਾਵਾਂ ਦਿਖਾਊਂਗਾ। ਪੰਜੇ ਗਾਵਾਂ ਦੋਸਤੋ ਸੂਈਆਂ ਵਾ। ਡਿਟੇਲ ਇਹਨਾਂ ਗਾਵਾਂ ਦੀ ਕੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਜਿਹੜੇ ਵੀਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਫੇਰ ਖਰੀਦਿਆ ਕਰੋ ਦੋਸਤੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚਲਦੀ ਚਲਦੀ ਵੀਡੀਓ ਦੋਸਤੋ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਪਸ਼ੂ ਦੀ ਜਿਹੜੀ ਜਾਂਚ ਕਰਨੀ ਹੈ, ਤਸੱਲੀ ਜਿਹੜੀ ਕਰਨੀ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ, ਇੰਸਟਾਗ੍ਰਾਮ ਤੇ ਵੀ ਚੱਲਦੀ। ਬੇਨਤੀ ਕਰਦਾ ਉਹਨਾਂ ਵੀਰਾਂ ਨੂੰ, ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਦੋਸਤੋ ਜ਼ਰੂਰ ਕਰਿਓ। ਕਰੀਏ ਦੋਸਤੋ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਪਸ਼ੂਆਂ ਦੀ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਰਦਾਰ ਜੀ, ਸਤਿ ਸ੍ਰੀ ਅਕਾਲ। ਹੋਰ ਜੀ ਠੀਕ ਠਾਕ ਖਹਿਰਾ ਸਾਹਿਬ?
ਹੋਰ ਬਾਈ ਠੀਕ ਠਾਕ ਜੀ? ਵਧੀਆ ਵਧੀਆ, ਠੀਕ ਠਾਕ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ।
ਕਿੱਦਾਂ ਚੱਲੀ ਜਾਂਦਾ ਕੰਮ ਕਾਰ? ਵਧੀਆ ਜੀ?
ਨਾ, ਆਪਣਾ ਦੁੱਧ ਦਾ ਕੰਮ ਆ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਐਡਰੈਸ ਬੋਲ ਦਿਓ ਵੀਰ ਜੀ ਆਪਣਾ ਪਹਿਲਾਂ।
ਨਾਮ ਲਖਵੀਰ ਸਿੰਘ, ਪਿੰਡ ਮਰਾਣਾ, ਤਹਿਸੀਲ ਤਰਨਤਾਰਨ, ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ ਹਾਂਜੀ। ਅੱਛਾ ਜੀ, ਜ਼ਿਲ੍ਹਾ ਤਰਨਤਾਰਨ।
ਹਾਂਜੀ।
ਫੋਨ ਨੰਬਰ ਬੋਲ ਦਿਓ ਜੀ।
ਅਠੱਤਰ ਇੱਕ ਚਾਲੀ ਜ਼ੀਰੋ ਚੁਰਾਸੀ ਜ਼ੀਰੋ ਇੱਕ, ਅਠੱਤਰ ਇੱਕ ਚਾਲੀ ਜ਼ੀਰੋ ਚੁਰਾਸੀ ਜ਼ੀਰੋ ਇੱਕ।
ਹਾਂਜੀ, ਠੀਕ ਹੈ ਜੀ, ਜ਼ੀਰੋ ਇੱਕ, ਠੀਕ ਹੈ। ਇਹ ਹਾਂਜੀ ਭਾਜੀ, ਪਸ਼ੂ ਮਤਲਬ ਵਪਾਰ ਦਾ ਕੰਮ ਵੀ ਨਾਲ ਨਾਲ ਤੇ ਨਾਲ ਨਾਲ ਆਪਣਾ ਦੁੱਧ ਦਾ ਕੰਮ ਵੀ ਹੈ, ਹਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿੰਨੇ ਪਸ਼ੂ ਵੀਰ ਜੀ ਸੇਲ ਤੇ ਆਪਣੇ?
ਅੱਜ ਪੰਜ ਡੰਗਰ ਆਪਣੇ ਕੋਲ।
ਅੱਛਾ, ਪੰਜੇ ਸੂਏ ਹੈ।
ਹਾਂਜੀ ਹਾਂਜੀ।
ਠੀਕ ਹੈ।
ਇਹ ਦੂਜੇ ਸੂਏ ਹੈਗਾ ਜੀ ਵੱਛੀ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਛੇਵਾਂ ਦਿਨ ਹੋ ਗਿਆ, ਸੱਤਵਾਂ।
ਅੱਛਾ ਜੀ, ਤੇ
ਇਹਦੇ ਲਈ ਚੌਦਾਂ ਲੀਟਰ ਦੁੱਧ ਨੈਟ ਤਿਆਰ ਆ, ਭਾਵੇਂ ਪੰਜ ਦਿਨ ਕੋਈ ਚੋਈ ਜਾਵੇ।
ਹੁਣ ਦਾ ਮੌਕੇ ਦਾ ਤਿਆਰ ਹੈ।
ਹਾਂਜੀ, ਮੌਕੇ ਦਾ।
ਤੇ ਬੱਚਾ ਕਿੱਥੇ ਦਾ ਨੇ?
ਉਹ ਅੱਛਾ ਜੀ ਮਗਰ।
ਠੀਕ ਹੈ ਜੀ, ਤੋਰੀਏ ਨੂੰ।
ਹਾਂਜੀ।
ਪੰਜ ਦਿਨ ਦੋਸਤੋ ਸੂਈ ਨੂੰ ਇਹਨੂੰ ਹੋ ਗਿਆ, ਦੂਜਾ ਸੂਆ ਸੂਈ ਹੈ ਤੇ ਚੌਦਾਂ ਲੀਟਰ ਦੁੱਧ ਵੀਰ ਕਹਿੰਦਾ ਵੀ ਹੁਣ ਮੌਕੇ ਦਾ ਤਿਆਰ ਹੈ, ਭਾਵੇਂ ਕੋਈ ਆਪਣੀ ਤਸੱਲੀ ਤਿੰਨ ਡੰਗ ਚਾਰ ਡੰਗ ਚੋਕੇ ਕਰ ਲੇ। ਕੱਦ ਕਾਠ ਦੋਸਤੋ ਦਰਮਿਆਨਾ, ਥੋੜੀ ਜਿਹੀ ਸੂ ਕੇ ਲੱਪੇ ਦੇ ਵਿੱਚ ਆਈ ਹੈ। ਬਾਕੀ ਦੋਸਤੋ ਆਰਡਰ ਕੁਆਲਿਟੀ ਜਿਹੜੀ ਗਾਂ ਨੇ ਬਹੁਤ ਵਧੀਆ ਤਿਆਰ ਕੀਤੀ ਹੈ। ਘਰੇਲੂ ਪਸ਼ੂ ਆ, ਕੋਈ ਜ਼ਿਆਦਾ ਕੰਮ ਨਹੀਂਗਾ ਵਪਾਰ ਦਾ, ਇੱਕ ਅੱਧਾ ਪਸ਼ੂ ਵੀਰ ਲਿਆ ਕੇ ਵੇਚਦਾ ਵਾ। ਕੱਦ ਕਾਠ ਦੇ ਹਿਸਾਬ ਨਾਲ ਦੋਸਤੋ ਗਾਂ ਨੇ ਆਰਡਰ ਕੁਆਲਿਟੀ ਜਿਹੜੀ ਬਹੁਤ ਵਧੀਆ ਤਿਆਰ ਕੀਤੀ ਹੈ।
ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਥਣ ਚੱਡੇ ਦੀ ਬਿਲਕੁਲ ਸਾਫ਼ ਆ ਜੀ।
ਠੀਕ ਹੈ ਜੀ। ਨੋਕ ਵਾਲਾ ਥਣ ਦੋਸਤੋ ਲੱਗਾ, ਹੱਥੀ ਚੁਆਈ ਮੁੱਠੀ ਵਾਲਾ ਥਣ, ਬਹੁਤ ਵਧੀਆ ਥਣ ਆ। ਤੇ ਆਰਡਰ ਕੁਆਲਿਟੀ ਜਿਹੜੀ ਗਾਂ ਨੇ ਦੋਸਤੋ ਆਹ ਵੇਖੋ ਬਹੁਤ ਲਾਜਵਾਬ ਤਿਆਰ ਕੀਤੀ ਹੈ। ਥਣਾਂ ਦੀ ਦੋਸਤੋ ਵਿੱਥ ਕਾਫੀ ਆਪਸ ਵਿੱਚ।
ਦਰਮਿਆਨਾ ਕੱਦ ਆ ਦੋਸਤੋ ਤੇ ਥੋੜੀ ਜਿਹੀ ਲੱਪੇ ਦੇ ਵਿੱਚ ਸੂਕ ਹੈ ਜ਼ਰੂਰ ਹੈ ਦੋਸਤੋ, ਕਿਉਂਕਿ ਸੱਜਰ ਸੋਇਆ ਪਸ਼ੂ ਜਦੋਂ ਸੂੰਦਾ ਲੱਪੇ ਦੇ ਵਿੱਚ ਥੋੜਾ ਜਿਹਾ ਜ਼ਰੂਰ ਆ ਜਾਂਦਾ। ਤੇ ਬਾਕੀ ਆਪਾਂ ਮੁੱਲ ਪੁੱਛਦੇ ਹਾਂ ਵੀਰ ਤੋਂ ਕੀ ਮੁੱਲ ਕਰਦਾ। ਹਾਂਜੀ ਭਾਜੀ, ਮੁੱਲ ਇਹਦਾ ਕੀ ਕਰਦੇ?
ਇਹਦਾ ਮੁੱਲ ਕਰਦੇ ਪੰਜਾਹ ਹਜ਼ਾਰ, ਅਠਤਾਲੀ ਹਜ਼ਾਰ ਦੀ ਦੇ ਦਾਂਗੇ।
ਪੰਜਾਹ ਹਜ਼ਾਰ ਰੁਪਈਆ। ਠੀਕ ਹੈ ਜੀ।
ਹਾਂਜੀ, ਉਹ ਚੋਂ ਮਾਨਤਾ ਨਹੀਂ ਹੋਊਗਾ ਜੀ।
ਪੰਜਾਹ ਹਜ਼ਾਰ ਪੰਜਾਹ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਇਸ ਗਾਂ ਦੀ ਡਿਮਾਂਡ ਰੱਖੀ ਹੈ। ਅੜਤਾਲੀ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਵੀ ਆਪਾਂ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਮੌਕੇ ਤੇ ਮਾਨਤਾਨ ਥੋੜਾ ਬੜਾ ਜ਼ਰੂਰ ਕਰਾਂਗੇ। ਫੋਨ ਦੋਸਤੋ ਜ਼ਰੂਰ ਕਰਿਆ ਕਰੋ, ਮੁੱਲ ਜਿਹੜੇ ਵੀਡੀਓ ਦੇ ਵਿੱਚ ਹੁੰਦੇ ਫਿਕਸ ਨਹੀਂ ਹੁੰਦੇ। ਹਾਂਜੀ ਵੀਰ ਜੀ, ਇਹਦੇ ਬਾਰੇ ਦੱਸੀਏ, ਇਹ ਕਿੰਨਵਾਂ ਸੂਆ ਸੂਈ ਜੀ?
ਇਹ ਮੂੰਹੋਂ ਛੇ ਦੰਦ ਆ ਜੀ, ਪਹਿਲਣ ਵੱਛੀ ਆ।
ਅੱਛਾ ਜੀ, ਠੀਕ ਹੈ ਜੀ।
ਸੂਈ ਨੂੰ ਇਹਨੂੰ ਵੀ ਛੇ ਸੱਤ ਦਿਨ ਹੋ ਗਏ ਅੱਜ।
ਅੱਛਾ, ਦੁੱਧ ਕਿੰਨਾ ਤਿਆਰ ਹੋਣਾ?
ਇਹਦੇ ਲਈ ਦੁੱਧ ਸੋਲਾਂ ਲੀਟਰ ਤਿਆਰ ਆ ਜੀ, ਖੁੱਲਾ ਜਿਵੇਂ ਮਰਜ਼ੀ ਚੋਈ ਜਾਵੇ ਕੋਈ, ਆਪਦੀ ਤਸੱਲੀ ਕਰੇ।
ਕੰਡੇ ਵਾਲਾ ਤਿਆਰ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਸੋਲਾਂ ਲੀਟਰ ਖੁੱਲਾ ਦੁੱਧ ਹੈ।
ਪਹਿਲਾ ਸੂਆ ਦੋਸਤੋ ਸੂਈ ਆ, ਛੇ ਦੰਦ ਤੇ ਸੂਈ ਨੂੰ ਇਹਨੂੰ ਵੀ ਪੰਜ ਛੇ ਦਿਨ ਹੋ ਗਏ ਆ ਤੇ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਹੈ ਸੋਲਾਂ ਲੀਟਰ ਦੁੱਧ ਵੀਰ ਕਹਿੰਦਾ ਤਿਆਰ ਹੈ, ਭਾਵੇਂ ਕਿ ਆਪਣੀ ਜਿੰਨੀ ਮਰਜ਼ੀ ਤਸੱਲੀ ਕਰ ਲੇ। ਆਹ ਕਰੋ ਚੈੱਕ ਜੀ। ਆਰਡਰ ਕੁਆਲਿਟੀ ਦੋਸਤੋ ਇਹਨੇ ਵੀ ਗਾਂ ਨੇ ਬਹੁਤ ਵਧੀਆ ਤਿਆਰ ਕੀਤੀ ਹੈ।
ਨਾ ਫੇਸ ਫੂਸ ਸਾਰਾ ਵਿਖਾ ਦਿਓ ਜੀ।
ਆਹ ਕਰੋ ਜੀ ਚੈੱਕ। ਲੈ ਜਾਓ ਜੀ, ਲੈ ਜਾਓ, ਲੈ ਜਾਓ, ਲੈ ਜਾਓ ਭਾਜੀ ਬੰਦ। ਹਾਂਜੀ ਭਾਜੀ, ਇਹਦਾ ਕੀ ਮੁੱਲ ਕਰਦੇ ਹੋ?
ਇਹਦਾ ਮੁੱਲ ਜੀ ਬਹੱਤਰ ਹਜ਼ਾਰ ਰੁਪਈਆ, ਇਹ ਦੋ ਹਜ਼ਾਰ ਛੋਟ ਕਰ ਦਾਂਗੇ, ਸੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਛਾ ਜੀ, ਮਾਨਤਾਨ ਕਿੰਨਾ? ਸੱਤਰ ਹਜ਼ਾਰ ਦੇ ਹੋ ਗਏ।
ਹਾਂਜੀ,
ਬਹੱਤਰ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ, ਸੋਲਾਂ ਲੀਟਰ ਦੁੱਧ ਹੈ, ਸੱਤਰ ਹਜ਼ਾਰ ਰੁਪਏ ਦੇ ਵੀਰ ਕਹਿੰਦਾ ਆਪਾਂ ਦੇਵਾਂਗੇ, ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਮੌਕੇ ਤੇ ਕੋਈ ਹਲਕਾ ਫੁਲਕਾ ਮਾਨਤਾਨ ਜ਼ਰੂਰ ਹੋਊਗਾ ਜੀ। ਹਾਂਜੀ ਵੀਰ ਜੀ, ਤਿੰਨ ਨੰਬਰ ਬਾਰੇ ਦੱਸੀਏ ਇਹਦੇ ਬਾਰੇ।
ਬਾਕੀ ਥਾਂ ਚੱਡੇ ਬਿਲਕੁਲ ਸਾਫ਼ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਅੱਛਾ, ਇਹਨੇ ਬੱਚਾ ਕੀ ਦਿੱਤਾ ਜੀ?
ਇਹਨੂੰ ਜੀ ਦੋ ਮਹੀਨੇ ਹੋ ਗਏ ਸੂਈ ਨੂੰ।
ਇਹ ਨੇ ਬੱਚਾ ਕੀ ਦਿੱਤਾ ਸੀ ਦੋ ਨੰਬਰ?
ਇਹ ਵੱਛਾ ਜੀ ਮਗਰ ਇਹਦੇ, ਇਹਦੇ ਮਗਰ ਵੱਛਾ ਜੀ।
ਅੱਛਾ, ਇਹਦੇ ਮਗਰ ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਇਹਨੂੰ ਦੋ ਮਹੀਨੇ ਹੋ ਗਏ ਸੂਈ ਨੂੰ ਜੀ।
ਹਾਂਜੀ, ਦੁੱਧ ਇਸ ਲਈ ਅਠਾਰਾਂ ਲੀਟਰ, ਪਰ ਆਪਾਂ ਸੋਲਾਂ ਲੀਟਰ ਦੀ ਫੁੱਲ ਗਰੰਟੀ ਹੋਊਗੀ।
ਹੁਣ ਦੁੱਧ ਕਿੰਨਾ ਤਿਆਰ ਹੈ ਮੌਕੇ ਦਾ? ਠੀਕ ਹੈ ਜੀ।
ਖੁੱਲਾ ਜਿਵੇਂ ਮਰਜ਼ੀ ਤਸੱਲੀ ਕਰੀ ਜਾਏ ਪਾਊ ਆਪਣੀ।
ਦੋ ਮਹੀਨੇ ਦਾ ਟਾਈਮ ਦੋਸਤੋ ਸੂਈ ਨੂੰ ਹੋ ਗਿਆ ਤੇ ਸੋਲਾਂ ਕਿਲੋ ਦੁੱਧ ਖੁੱਲਾ ਡੁੱਲਾ ਵੀਰ ਕਹਿੰਦਾ ਤਿਆਰ ਆ। ਆਹ ਕਰੋ ਚੈੱਕ ਦੋਸਤੋ, ਪੂਰੀ ਸ਼ਾਈਨਿੰਗ, ਪੂਰੀ ਬਰੀਡ।
ਮਹੀਨਾ ਮਹੀਨੋਂ ਘੱਟ ਹੀ ਆ, ਮਹੀਨਾ ਹੋ ਗਿਆ ਟੀਕਾ ਭਰਾਏ ਨੂੰ ਜੀ।
ਅੱਛਾ ਜੀ, ਟੀਕਾ ਭਰੇ ਨੂੰ ਮਹੀਨਾ ਹੋ ਗਿਆ ਜੀ, ਕਨਫਰਮ ਨਹੀਂ ਗੀ।
ਟੀਕਾ ਭਰਾਇਆ ਮਹੀਨੇ ਬਾਅਦ ਭਰਾਤਾ ਸੀ।
ਠੀਕ ਹੈ ਜੀ, ਲੈ ਜਾਓ ਜੀ, ਲੈ ਜਾਓ। ਕੱਦ ਕਾਠ ਦੋਸਤੋ ਗਾਂ ਦਾ ਬਹੁਤ ਵਧੀਆ, ਕਰੋ ਚੈੱਕ ਜੀ।
ਕੋਈ ਭੂਰ ਨਹੀਂ, ਕੋਈ ਛਟਾ ਨਹੀਂ।
ਪੂਰਾ ਫੁੱਲ ਹੈਵੀ ਬੋਡੀ weight, ਹੱਡਾਂ ਪੈਰਾਂ ਦੀ ਪੂਰੀ ਖੁੱਲੀ ਤੇ ਆਹ ਥਣਾਂ ਦੀ ਕੁਆਲਿਟੀ ਦੀ ਚੈੱਕ ਕਰ ਲਓ ਜੀ। ਸੋਲਾਂ ਲੀਟਰ ਵੀਰ ਕਹਿੰਦਾ ਦੁੱਧ ਤਿਆਰ ਆ, ਅਠਾਰਾਂ ਲੀਟਰ ਵੈਸੇ ਤੇ ਪਰ ਸੋਲਾਂ ਲੀਟਰ ਵੀਰ ਕਹਿੰਦਾ ਆਪਾਂ ਕਹਿ ਕੇ ਦੇਵਾਂਗੇ। ਆਹ ਕਰੋ ਚੈੱਕ ਜੀ ਥਣਾਂ ਥਣਾਂ ਦੀ ਕੁਆਲਿਟੀ ਦੀ।
ਹਾਂਜੀ, ਇਹਦਾ ਕੀ ਮੁੱਲ ਕਰਦੇ ਹੋ?
ਇਹਦਾ ਮੁੱਲ ਬਾਹਠ ਹਜ਼ਾਰ ਦੀ, ਸੱਠ ਹਜ਼ਾਰ ਦੀ ਦੇ ਦਾਂਗੇ।
ਸੱਠ ਹਜ਼ਾਰ ਦੀ ਜੋੜੀ।
ਹਾਂਜੀ।
ਠੀਕ, ਇਹਦਾ ਬੱਚਾ ਨਹੀਂ?
ਬੱਚਾ ਨਹੀਂ, ਬੱਚਾ ਮਰ ਗਿਆ, ਬੱਚਾ ਹੈ ਮਗਰ ਬੱਚਾ ਮਰ ਗਿਆ।
ਠੀਕ ਹੈ ਜੀ, ਬੱਚਾ ਦੋਸਤੋ ਇਹਦਾ ਐਕਸਪਾਇਰ ਹੋ ਗਿਆ ਵਾ।
ਬਾਕੀ ਇਹਦੀ ਸੂਈ ਦੀ ਗਰੰਟੀ ਹੋਊਗੀ, ਭਾਵੇਂ ਜੋ ਮਰਜ਼ੀ ਆਪਦੀ ਚੈੱਕ ਕਰ ਲੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਦੂਜੀਆਂ ਗਾਵਾਂ ਬਾਰੇ ਦੱਸੀਏ ਜੀ।
ਥੱਲੋਂ ਐ ਸਾਫ ਚੱਡੇ ਦੀਆਂ ਜੀ।
ਹਾਂਜੀ, ਇਹਦੇ ਬਾਰੇ ਦੱਸੀਏ, ਇਹਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਪੰਦਰਾਂ ਦਿਨ ਹੋ ਗਏ ਸੂਈ ਨੂੰ ਜੀ।
ਅੱਛਾ ਜੀ,
ਇਹ ਇਕੱਠੀਆਂ ਹੀ ਸੂਈਆਂ ਅੱਗੜ ਪਿੱਛੇ ਦੇ, ਇਹਦਾ ਬੱਚਾ ਮਰ ਗਿਆ, ਇਹਦਾ ਤੇ ਸਹੀ ਹੈਗਾ ਬੱਚਾ।
ਅੱਛਾ, ਇਹ ਕਿੰਨਵਾਂ ਸੂਆ ਸੂਈ ਜੀ?
ਇਹਦੇ ਥੱਲੇ ਨੈਟ ਦੁੱਧ ਜੀ ਵੀਹ ਤੋਂ ਬਾਹਰ ਆ।
ਸੂਆ ਕਿੰਨਵਾਂ ਸੂਈ?
ਹਾਂਜੀ, ਪਹਿਲਣਾ ਛਿੱਗੀ ਮੂੰਹ ਹੈ, ਛੇ ਦੰਦ ਐਨ ਤੋੜ ਦਿੰਦੇ।
ਪਹਿਲੇ ਨੇ। ਠੀਕ ਹੈ ਜੀ, ਛੇ ਦੰਦ ਆ ਦੋਸਤੋ ਮੂੰਹ, ਪਹਿਲਾ ਸੂਆ ਸੂਈ ਆ, ਵੀਹ ਲੀਟਰ ਦੁੱਧ ਵੀਰ ਕਹਿੰਦਾ ਥੱਲੇ ਤਿਆਰ ਹੈ ਮੌਕੇ ਦਾ ਹੁਣ ਜਿਹੜਾ।
ਹਾਂਜੀ, ਅਠਾਰਾਂ ਦੀ ਫੁੱਲ ਗਰੰਟੀ ਦਿਓ ਜੀ ਤੁਸੀਂ,
ਅੱਛਾ, ਅਠਾਰਾਂ ਲੀਟਰ ਦੀ ਫੁੱਲ ਗਾਰੰਟੀ ਹੈ ਜੀ।
ਜਿਵੇਂ ਮਰਜ਼ੀ ਕੋਈ ਚੋਈ ਜਾਵੇ।
ਪੂਰਾ ਨਿੱਗਰ ਦੋਸਤੋ ਹਵਾਨਾ, ਆਹ ਕਰੋ ਚੈੱਕ ਜੀ। ਥਣਾ ਥੁਣਾ ਦੀ ਕੁਆਲਿਟੀ ਚੈੱਕ ਕਰ ਲਓ, ਬਰੀਡ ਚੈੱਕ ਕਰ ਲਓ, ਕ੍ਰਾਸ ਬਰੀਡ ਹੈ ਜੀ। ਲਿਓ ਜੀ, ਆਹ ਦੀ ਫੇਸ ਕੁਆਲਿਟੀ ਚੈੱਕ ਕਰ ਲਓ। ਛੇ ਦੰਦ, ਪਹਿਲਾ ਸੂਆ, ਵੀਹ ਲੀਟਰ ਦੁੱਧ ਤਿਆਰ, ਅਠਾਰਾਂ ਲੀਟਰ ਵੀਰ ਕਹਿੰਦਾ ਜਿੰਨਾ ਮਰਜ਼ੀ ਕੋਈ ਲੈ ਜਾਏ, ਭਾਵੇਂ ਇਦਾਂ ਹੀ ਲੈ ਜਾਏ ਬਿਨਾਂ ਚੋਇਆਂ ਤੋਂ। ਬਾਕੀ ਦੋਸਤੋ ਜਿੰਨਾ ਕਿ ਇਹਨੇ ਗਾਂ ਨੇ ਆਰਡਰ ਤਿਆਰ ਕੀਤਾ ਹੈ, ਵੀਹ ਲੀਟਰ ਦੁੱਧ ਦੋਸਤੋ ਇਹੋ ਜਿਹੀ ਗਾਂ ਨੂੰ ਕੁਛ ਵੀ ਨਹੀਂ ਆਂਦਾ। ਕੋਈ ਚੰਗੀ ਸੇਵਾ ਵਾਲਾ ਵੀਰ ਲੈ ਗਿਆ ਤਾਂ ਦੋਸਤੋ ਦੁੱਧ ਨੇ ਵੀਹ ਤੋਂ ਬਾਹਰ ਚਵਾ ਦੇਣਾ।
ਫਿਕਸ ਚੱਡੇ ਦੀ ਥੋੜੀ ਜੀ।
ਸੂਈ ਨੂੰ ਪੰਦਰਾਂ ਦਿਨ ਦਾ ਟਾਈਮ ਹੋ ਗਿਆ। ਬੱਚਾ ਕੀ ਦਿੱਤਾ ਨੇ ਜੀ ਇਹਦੇ ਮਗਰ?
ਬੱਚਾ ਜੀ?
ਬੱਚਾ ਜੀ।
ਹਾਂਜੀ, ਉਹ ਬੱਚੇ ਬੱਚੇ ਤਿੰਨੇ।
ਠੀਕ ਹੈ ਜੀ। ਅੱਛਾ, ਇਹਦਾ ਕੀ ਮੁੱਲ ਕਰਦੇ ਹੋ?
ਇਹਦਾ ਬਹੱਤਰ ਹਜ਼ਾਰ ਆ ਜੀ, ਸੱਤਰ ਦੀ ਦੇ ਦਾਂਗੇ।
ਅੱਛਾ ਜੀ, ਠੀਕ ਹੈ ਜੀ। ਬਹੱਤਰ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਇਸ ਗਾਂ ਦੀ ਵੀ ਡਿਮਾਂਡ ਰੱਖੀ, ਸੱਤਰ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਜ਼ਰੂਰ ਹੋਊ ਜਿਹੜਾ ਵੀਰ ਭਰਾ ਖਰੀਦਣਾ ਹੋਊਗਾ। ਹਾਂਜੀ, ਇਹਦੇ ਬਾਰੇ ਦੱਸੀਏ ਜੀ, ਸਾਹੀਵਾਲ ਬਾਰੇ।
ਇਹ ਦੂਜਾ ਸੂਆ ਜੀ, ਸਾਹੀਵਾਲ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਬੱਚਾ ਇਹਦਾ ਮਰ ਗਿਆ ਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ, ਇਹਨੂੰ ਨਾ ਇਕੱਠੀਆਂ ਸੂਈਆਂ, ਦੋ ਦਿਨਾਂ ਦਾ ਫਰਕ ਆ।
ਅੱਛਾ, ਪੰਦਰਾਂ ਦਿਨ ਹੀ। ਠੀਕ ਹੈ ਜੀ,
ਇਹਨੂੰ ਵੀਹ ਬਾਈ ਦਿਨ ਲਾ ਲਓ।
ਠੀਕ ਹੈ ਜੀ। ਹੁਣ ਜਿਹੜਾ ਦੁੱਧ ਤਿਆਰ ਹੈ ਮੌਕੇ ਦਾ ਕਿੰਨਾ?
ਦੁੱਧ ਦੇ ਥੱਲੇ ਦੇ ਬਥੇਰਾ ਜੀ, ਤੁਸੀਂ ਸੋਲਾਂ ਲੀਟਰ ਦੀ ਫੁੱਲ ਗਰੰਟੀ ਦਿਓ।
ਠੀਕ ਹੈ ਜੀ।
ਦੁੱਧ ਦੇ ਕਰਮਾਂ ਵਾਲੀ ਥੱਲੇ ਬਹੁਤ ਆ ਦੁੱਧ ਦਾ ਕੋਈ ਚੱਕਰ।
ਅੱਛਾ ਜੀ, ਆਹ ਕਰੋ ਚੈੱਕ ਜੀ, ਬਿਲਕੁਲ ਠੰਡੀ ਸੀਲ ਸਲਾਗ ਹੈ ਜੀ। ਆਹ ਲਓ ਜੀ, ਕਰੋ ਚੈੱਕ। ਸੋਲਾਂ ਲੀਟਰ ਦੁੱਧ ਦੀ ਵੀਰ ਕਹਿੰਦਾ ਗਰੰਟੀ ਦੇਵਾਂਗਾ। ਦੁੱਧ ਦੋਸਤੋ ਵੈਸੇ ਅਠਾਰਾਂ ਉੱਨੀ ਕਿਲੋ ਵੀ ਹੈਗਾ ਚਵਾਈ ਵਾਲਾ। ਸੂਆ ਕਿੰਨਵਾਂ ਸੂਈ ਹੈ ਜੀ?
ਦੂਜੇ ਸੂਏ ਜੀ।
ਦੂਜਾ ਸੂਆ। ਥੋੜੀ ਜੀ ਕਾਹਲ ਪੈਂਦੀ ਆ, ਪਸ਼ੂ ਜਦੋਂ ਖੋਲ ਕੇ ਖੜੀਦਾ ਉਪਰਾ ਉਪਰਾ ਕਰਦਾ ਥੋੜਾ ਜਿਹਾ ਜ਼ਰੂਰ।
ਬਾਕੀ ਕੋਈ ਚੋਣ ਚਾਣ ਦੀ ਨਹੀਂ, ਮਾੜਾ ਜਿਹਾ ਕਰਦੀ ਆ, ਬਾ ਕੋਈ ਗੱਲ ਹੀ ਨਹੀਂ ਇਹੋ ਜਿਹਾ।
ਠੀਕ ਹੈ ਜੀ।
ਥੱਲਿਓਂ ਐ ਬਿਲਕੁਲ ਸਾਫ਼ ਆ।
ਪਿਓਰ ਦੋਸਤੋ ਸਾਹੀਵਾਲ ਤੇ ਥਣਾ ਥੁਣਾ ਦੀ ਕੁਆਲਿਟੀ ਦੋਸਤੋ ਬਹੁਤ ਵਧੀਆ, ਲਾਜਵਾਬ ਥਣ, ਮੁੱਠੀ ਵਾਲਾ ਹੱਥੀਂ ਚਵਾਈ ਵਾਲਾ ਥਣ ਲੱਗਾ। ਆਹ ਲਓ ਜੀ, ਕਰੋ ਚੈੱਕ, ਪੂਰੀ ਸੀਲ ਲੱਗ ਗਿਆ ਜੀ। ਲਓ ਜੀ, ਕੋਈ ਵੀਰ ਇਹ ਨਾ ਆਖੇ ਵੀ ਸਾਹੀਵਾਲ ਗਰਮ ਹੁੰਦੀ ਆ, ਨਹੀਂ ਜੀ, ਬਿਲਕੁਲ ਠੰਡੀ ਸੀਲ ਲੱਗ ਗਿਆ ਜੀ। ਰੰਗ ਦੋਸਤੋ ਦਾ ਕਰ ਲਓ ਚੈੱਕ, ਬਿਲਕੁਲ ਤਾਂਬੇ ਰੰਗਾ ਰੰਗ ਪਿਓਰ। ਕੱਦ ਕਾਠ ਦੋਸਤੋ ਗਾਂ ਦਾ ਬਹੁਤ ਵਧੀਆ ਤੇ ਆਹ ਤੋਰ ਤਾਰ ਵੇਖੋ ਗਾਂ ਦੀ ਇੱਕ ਨੰਬਰ ਦੀ ਹੈ ਜੀ। ਲਓ ਜੀ, ਕਰੋ ਚੈੱਕ। ਸੋਲਾਂ ਕਿਲੋ ਦੁੱਧ ਗਰੰਟੀ ਵਾਲਾ ਜਿਹੜਾ।
ਐ ਆਪਦੀ ਤਸੱਲੀ ਕਰੇ ਜੀ, ਭਾਵੇਂ ਚਾਰ ਡੰਗ ਚੋਈ ਜਾਵੇ।
ਠੀਕ ਹੈ ਜੀ। ਅੱਛਾ, ਇਹਦਾ ਕੀ ਮੁੱਲ ਕਰਦੇ ਹੋ ਜੀ?
ਇਹਦਾ ਇਹ ਅਠਵੰਜਾ ਹਜ਼ਾਰ।
ਅਠਵੰਜਾ ਹਜ਼ਾਰ ਰੁਪਏ।
ਹਾਂਜੀ, ਦੋ ਹਜ਼ਾਰ ਛੋਟ ਕਰ ਦਾਂਗੇ।
ਛਪੰਜਾ ਹਜ਼ਾਰ ਦੀ ਹੋ ਗਈ।
ਹਾਂਜੀ।
ਅਠਵੰਜਾ ਹਜ਼ਾਰ ਰੁਪਇਆ ਦੋਸਤੋ ਵੀਰ ਨੇ ਇਸ ਗਾਂ ਦੀ ਡਿਮਾਂਡ ਰੱਖੀ ਆ। ਛਪੰਜਾ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਵੀ ਜਿਹੜਾ ਕੋਈ ਵੀਰ ਭਰਾ ਖਰੀਦਣੂਗਾ, ਆਪਾਂ ਮਾਣ ਤਾਣ ਜ਼ਰੂਰ ਕਰਾਂਗੇ। ਪੰਜ ਪਸ਼ੂ ਦੋਸਤੋ ਤੁਹਾਨੂੰ ਦਿਖਾਏ ਵੀਡੀਓ ਦੇ ਵਿੱਚ, ਪੰਜੇ ਪਸ਼ੂ ਸੂਏ ਆ। ਤਿੰਨਾਂ ਪਸ਼ੂਆਂ ਦੇ ਜਿਹੜੇ ਬੱਚੇ ਮੌਕੇ ਤੇ ਤਿਆਰ ਹੈ, ਜਿਹੜੇ ਤੁਹਾਨੂੰ ਵਿਖਾ ਦਿੰਦਾ ਬੱਚੇ। ਆਹ ਲਓ ਜੀ, ਕਰੋ ਚੈੱਕ।
ਆਹ ਬੱਚੇ ਆ ਤਿੰਨਾਂ ਦੇ ਜੀ। ਆਹ ਜਿਹੜਾ ਇਹਦਾ ਵਾ, ਆਹ ਉਧਰਲੀਆਂ ਦੋਵਾਂ ਦੇ।
ਆ ਵੀ ਬੱਚਾ ਜੀ। ਹਾਂਜੀ, ਤੇ ਆ ਵੀ ਦੋਵੇਂ ਬੱਚੇ ਜੀ ਦੋਸਤੋ। ਠੀਕ ਹੈ ਜੀ।
ਹਾਂ।
ਤਿੰਨਾਂ ਗਾਵਾਂ ਦੇ ਮਗਰ ਦੋਸਤੋ ਬੱਚੇ ਹੈਗੇ ਤੇ ਦੋਵਾਂ ਗਾਵਾਂ ਦੇ ਮਗਰ ਬੱਚੇ ਜਿਹੜੇ ਨਹੀਂ ਹੈਗੇ, ਐਕਸਪਾਇਰ ਹੋਏ ਆ। ਤਸੱਲੀ ਜਿਹੜੀ ਕਰਨੀ ਹੈ ਦੋਸਤੋ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਨੂੰ ਤੁਸੀਂ ਆਪ ਆਏ ਕਰਨੀ, ਕਿਉਂਕਿ ਪਸ਼ੂ ਬਿਲਕੁਲ ਸੂਏ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ। ਬਾਅਦ ਵਿੱਚ ਦੋਸਤੋ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ।
ਨਹੀਂ, ਠੀਕ ਹੈ, ਆਪਦੀ ਦਲੀਲ ਨਾਲ ਤਸੱਲੀ ਕਰਨ, ਕੋਈ ਇਹੋ ਜਿਹੀ ਗੱਲ ਹੀ ਨਹੀਂ ਗੀ।
ਹਾਂਜੀ ਹਾਂਜੀ, ਠੀਕ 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 ਹੈ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਚਲੋ।